ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਪਿਆਰੇ ਵੀਰੋ, ਭੈਣੋ, ਸਾਰਿਆਂ ਨੂੰ, ਛੋਟੇ ਵੀਰ, ਬੜੇ ਵੀਰ, ਬਾਪੂ ਜੀ ਮੇਰੇ, ਆਂਟੀ ਅੰਕਲ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਵੀਡੀਓ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਤੇ ਇੱਕ ਗੱਲ ਹੋਰ, ਆਪਾਂ ਸਾਰਿਆਂ ਨੂੰ ਹਰ ਕਿਸੇ ਦੀ ਮਦਦ ਕਰਨੀ ਚਾਹੀਦੀ ਹੈ। ਫਸਟ, ਸਭ ਤੋਂ ਪਹਿਲਾਂ ਜਾਣੀ ਆਪਾਂ ਨੂੰ ਸਿੱਖਾਂ ਦੀ ਮਦਦ ਕਰਨੀ ਚਾਹੀਦੀ ਹੈ, ਉਸ ਤੋਂ ਬਾਅਦ ਨੈਕਸਟ ਕਿਸੇ ਨੂੰ, ਕਿਉਂਕਿ ਹਰ ਕਮਿਊਨਿਟੀ ਇੱਦਾਂ ਹੀ ਕਰ ਰਹੀ ਆ। ਸਿੱਖ ਹਰ ਕਿਸੇ ਦੀ ਮਦਦ ਕਰਦੇ ਨੇ, ਹਰ ਜਗ੍ਹਾ 'ਤੇ ਪਹੁੰਚਦੇ ਨੇ। ਕੋਈ ਤੇ ਹੜ੍ਹ ਆਉਂਦਾ, ਕਿਤੇ ਕੁਛ ਵੀ ਹੁੰਦਾ, ਸਿੱਖ ਪਹਿਲਾਂ ਜਾਂਦੇ ਨੇ ਸਾਰਿਆਂ ਤੋਂ, ਆਰਮੀ ਉਰਮੀ ਤੋਂ ਵੀ ਪਹਿਲਾਂ ਪਹੁੰਚ ਜਾਂਦੇ ਨੇ ਕਈ ਕਈ ਜਗ੍ਹਾ 'ਤੇ। ਪਰ ਸਿੱਖਾਂ ਲਈ ਕੋਈ ਨਹੀਂ ਕਿਤੇ ਆਉਂਦਾ, ਸਿੱਖਾਂ ਲਈ ਸਾਰੇ ਹੱਥ ਖੜ੍ਹੇ ਕਰਕੇ ਐਂ ਐਂ ਭੱਜ ਜਾਂਦੇ ਨੇ। ਅਤੇ ਅੱਜ ਆਪਾਂ ਗੱਲਾਂ ਬਣਾਵਾਂਗੇ ਜੀ ਤੁਹਾਨੂੰ ਵਿਸ਼ਵ ਗੁਰੂ ਦੇਸ਼, ਵਿਸ਼ਵ ਗੁਰੂ ਦੀਆਂ ਥੋੜ੍ਹੀਆਂ ਜਿਹੀਆਂ ਵਿਸ਼ੇਸ਼ਤਾਵਾਂ, ਜਿਹੜੇ ਵਿਸ਼ਵ ਗੁਰੂ ਦੇਸ਼ ਵਿੱਚ ਆਪਾਂ ਰਹਿੰਦੇ ਹਾਂ। ਖਾਸ ਕਰਕੇ ਚਲੋ ਮਾੜੀ ਕਿਸਮਤ ਇੱਥੇ ਜੰਮ ਪਏ ਆਪਾਂ, ਚਲੋ ਹੁਣ ਕੀ ਕਰ ਸਕਦੇ ਹਾਂ, ਪਰ ਇੱਥੇ ਥੋੜ੍ਹੀ ਜੰਮੇ ਆਪਾਂ, ਤਾਂ ਪੰਜਾਬ 'ਚ ਜੰਮੇ ਹੋਏ ਹਾਂ ਯਾਰ, ਆਪਣਾ ਪੰਜਾਬ ਦੇਸ਼ ਵਧੀਆ। ਇਹਨਾਂ ਨੇ ਹੁਣ ਨਾਲ ਕਹਿੰਦੇ ਧੱਕੇ ਨਾਲ ਹੀ ਵੀ ਪੰਜਾਬੀ ਵੀ ਸਾਡੇ ਹੀ ਐਂ ਆਂਗਾ ਫਲਾਨਾ ਢਿਮਕਾ ਗੱਲਾਂ ਕਰੀ ਜਾਂਦੇ ਰਹਿੰਦੇ ਫੁੱਦੂ ਭੜਾਕ ਦੀਆਂ। ਕਹਿੰਦੇ ਨੇ ਸਭ ਤੋਂ ਵੱਡੀ ਮੰਡੀ ਸਾਡੇ ਆ ਉਰੇ। ਮੈਂ ਬੇਨਤੀ ਹੈ ਜੀ, ਮੇਰਾ ਚੈਨਲ ਸਬਸਕ੍ਰਾਈਬ ਕਰ ਲਿਓ ਜੀ। ਆਪਾਂ ਨੂੰ ਹਰੇਕ ਕਿਸੇ ਦੀ ਮਦਦ ਕਰਨੀ ਚਾਹੀਦੀ ਹੈ। ਇਹ ਨਹੀਂ ਵੀ ਮੈਂ ਆਪਦੇ ਲਈ ਕਹਿਣਾ ਵਾ, ਜੇ ਮੇਰੀ ਵੀਡੀਓ ਲੱਗੀ ਵਧੀਆ ਤਾਂ ਜ਼ਰੂਰ ਕਰਿਓ, ਪਰ ਆਪਾਂ ਨੂੰ ਆਪਣੀ ਕਮਿਊਨਿਟੀ ਦੀ ਖਾਸ ਕਰਕੇ ਮਦਦ ਕਰਨੀ ਚਾਹੀਦੀ ਹੈ। ਇਹ ਗੱਲ ਆਪਣੇ ਆਪ 'ਤੇ ਲਾਗੂ ਕਰਕੇ ਦੇਖਿਓ ਵੀ ਆਪਣੇ ਨਾਲ ਕਿਤੇ ਨਹੀਂ ਕੋਈ ਖੜ੍ਹਦਾ। ਹੁਣ ਇਹ ਸਭ ਤੋਂ ਵੱਡੀ ਮੰਡੀ ਕਹਿੰਦੇ ਨੇ ਵੀ ਆਪਣੇ ਦੇਸ਼ 'ਚ ਆ, ਇੰਡੀਆ ਸਭ ਤੋਂ ਵੱਡੀ, ਠੀਕ ਆ, ਹੈਗੀ ਆ, ਪਰ ਖਰੀਦਣ 'ਚ ਆ, ਵੇਚਣ 'ਚ ਥੋੜ੍ਹੀ ਆ। ਕੁਛ ਬਣਦਾ ਕੀ ਆ ਉਰੇ? ਸ਼ਿੱਕੂ ਕੁਛ ਨਹੀਂ ਬਣਦਾ। ਬੇਰੁਜ਼ਗਾਰੀ ਦੇ ਵਿੱਚ ਹਾਂ ਹੈਗੀ ਆ ਸਭ ਤੋਂ ਵੱਡੀ ਮੰਡੀ। ਆਬਾਦੀ ਵਧਾਉਣ ਦੇ ਵਿੱਚ ਹਾਂ ਸਭ ਤੋਂ ਵੱਡੀ ਮੰਡੀ। ਪ੍ਰੋਡਕਸ਼ਨ ਇੰਨੀ ਆ ਵੀ ਗੱਲ ਹੀ ਛੱਡ ਦਿਓ ਯਾਰ, ਮੁੰਡੇ 'ਤੇ ਮੁੰਡਾ, ਚੱਲ ਮੁੰਡਾ, ਠਾਹ ਮੁੰਡਾ, ਆਹ ਕੰਮ ਹੋਇਆ ਪਿਆ। ਵੀ ਤੁਸੀਂ ਹਿਸਾਬ ਲਾ ਲਓ ਵੀ ਚਾਈਨਾ ਪਹਿਲਾਂ ਸਭ ਤੋਂ ਉੱਪਰ ਸੀ, ਉਹਨੂੰ ਚਾਈਨਾ ਨੂੰ ਵੀ ਛੱਡਤਾ ਪਿੱਛੇ। 1 ਅਰਬ 50 ਕਰੋੜ ਦੇ ਆਸ-ਪਾਸ ਆਬਾਦੀ ਪਹੁੰਚੀ ਹੋਈ ਆ। ਕਿੱਥੇ ਕੀ ਹਾਲ ਹੋਊ ਇੱਥੇ, ਹੁਣ ਤੁਸੀਂ ਇਹ ਦੇਖ ਲਓ ਗਾਹਾਂ ਗਾਹਾਂ, ਜਿਹਦੇ ਵਿੱਚੋਂ ਕਿ 80 ਕਰੋੜ ਦੇ ਆਸ-ਪਾਸ ਲੋਕ ਕਹਿੰਦੇ ਇੱਕ ਟਾਈਮ ਦਾ ਖਾਣਾ ਨਹੀਂ ਮਿਲਦਾ ਉਹਨਾਂ ਨੂੰ। ਇਹ ਆਪਣੇ ਦੇਸ਼ ਦੇ ਹਾਲਾਤ ਨੇ। ਇਹ ਮੰਡੀ ਆ ਭਾਈ ਸਭ ਤੋਂ ਵੱਡੀ ਵਿਸ਼ਵ ਗੁਰੂ ਦੇ ਕੋਲੇ। ਦੂਸਰੀ ਸਭ ਤੋਂ ਵੱਧ ਗਰੀਬੀ, ਫੇਰ ਵੀ ਮੰਡੀ ਇੱਥੇ ਆਪਣੇ ਕੋਲ, ਇਹ ਵੀ ਇਹਦੀ ਮੰਡੀ ਵੀ ਆਪਣੇ ਕੋਲ ਹੀ ਆ, ਆਪਣੇ ਦੇਸ਼ ਹੀ ਮੱਲ ਮਾਰੀ ਹੋਈ ਹੈ। ਇੱਥੇ ਸਭ ਤੋਂ ਨੰਬਰ 1 'ਤੇ ਜਾ ਰਿਹਾ ਵਾ ਜੀ ਵਿਸ਼ਵ ਗੁਰੂ ਦੇ। ਵਾਹ ਜੀ ਵਾਹ, ਡੰਕਾ ਵਜਾ, ਸ਼ਾਬਾਸ਼ ਸ਼ਾਬਾਸ਼, ਇਹ ਡੰਕਾ ਹੋਰ ਵਜਾਓ। ਇਹ ਤੋਂ ਬਾਅਦ ਆ ਜਾਤ ਪਾਤ ਦੇ ਨਾਂ 'ਤੇ ਵੀ ਡੰਕਾ ਫੁੱਲ ਬਟਾ ਫੁੱਲ, ਜਿੱਥੇ ਵੀ ਡੰਕਾ ਟਾਂ ਚੱਲਦਾ। ਜਾਤ ਪਾਤ ਮੈਂ ਕਿਹਾ ਮਤਲਬ ਵੀ ਗੱਲ ਹੀ ਛੱਡ ਦਿਓ ਯਾਰ, ਹਰੇਕ ਪਾਸੇ ਜਾਤ ਪਾਤ, ਜਾਤ ਪਾਤ, ਜਾਤ ਪਾਤ। ਤਾਂ ਇਹ ਜਾਤ ਪਾਤ ਆਈ ਕਿਉਂ ਹੁਣ, ਇਹਦਾ ਵੀ ਕਾਰਨ ਆ ਇੱਕ। ਇਹ ਜਾਤ ਪਾਤ ਦਾ ਕਾਰਨ ਤੁਹਾਨੂੰ ਮੈਂ ਦੱਸੂੰਗਾ ਦੂਜੀ ਗੱਲ, ਨਹੀਂ ਤਾਂ ਇਹ ਅੰਗਰੇਜ਼ਾਂ ਨੇ ਖਤਮ ਕਰਤੀ ਸੀ ਜਾਤ ਪਾਤ ਤਾਂ।
ਇਹ ਜਾਤ ਪਾਤ ਦੁਬਾਰਾ ਲਿਆਂਦੀ ਇਹਨਾਂ ਨੇ 1947 ਦੇ ਵਿੱਚ। ਹੁਣ ਮੈਂ ਤੁਹਾਨੂੰ ਦੱਸੂ ਉਹ ਬਾਅਦ 'ਚੋਂ। ਸਭ ਤੋਂ ਵੱਧ ਰਿਲੀਜਨ ਦੇ ਧਰਮ ਦੇ ਨਾਮ ਦੇ ਉੱਤੇ ਉਹ ਹਮਲੇ ਕਰਨੇ ਕਿ ਇੱਕ ਦੂਜੇ ਦੇ ਉੱਤੇ, ਇੱਕ ਦੂਜੇ ਨੂੰ ਮਾਰ ਕਟਾਈ, ਦੰਗੇ ਕਰਨੇ, ਲੁੱਟ ਖੋਹ ਕਰਨੀ, ਰੇਪ ਕਰਨੇ, ਵਿੱਚ ਫੜ ਕੇ ਕੁੜੀਆਂ ਜਨਾਨੀਆਂ ਵਿਚਾਰੀਆਂ ਨੂੰ, ਛੋਟੀਆਂ ਛੋਟੀਆਂ ਬੱਚੀਆਂ ਨੂੰ, ਸਿਰਫ ਇੰਨਾ ਇਹ ਸੋਚ ਕੇ ਕਿ ਇਹ ਦੂਸਰੇ ਧਰਮ ਦੇ ਨੇ, ਇਹ ਸਿੱਖ ਨੇ, ਇਹ ਈਸਾਈ ਨੇ, ਇਹ ਮੁਸਲਮਾਨ ਨੇ। ਇਹ ਆਪਾਂ ਨੂੰ ਹੋਇਆ ਹੋਇਆ 2002 ਦੇ ਵਿੱਚ ਗੁਜਰਾਤ ਦੇ ਵਿੱਚ, 1984 ਜੂਨ ਨਵੰਬਰ ਸਿੱਖਾਂ ਦੇ ਨਾਲ, ਅਤੇ ਸਿੱਖਾਂ ਦੇ ਨਾਲ ਤਾਂ ਹੁਣ ਵੀ ਚਲੋ ਮੁਸਲਮਾਨਾਂ ਦੇ ਨਾਲ ਵੀ ਹੋਈ ਜਾਂਦਾ, ਈਸਾਈ ਥੋੜ੍ਹੇ ਜਿਹੇ ਬਚੇ ਹੋਏ ਨੇ, ਈਸਾਈਆਂ ਨਾਲ ਵੀ ਹੋ ਰਿਹਾ ਸੱਚ ਮਣੀਪੁਰ 'ਚ। ਅਤੇ ਹੋਰ ਸਿੱਖੋ। ਉਹ ਤੋਂ ਬਾਅਦ ਸਭ ਤੋਂ ਵੱਡੀ ਮੰਡੀ ਆਉਂਦੀ ਆ ਭਾਈ ਇਹ ਅੰਧ ਵਿਸ਼ਵਾਸ ਦੇ ਵਿੱਚ। ਹਾਂ, ਅੰਧ ਵਿਸ਼ਵਾਸ ਵਾ ਇੱਥੇ ਦਰੱਖਤ ਪੂਜੇ ਜਾਂਦੇ ਆ, ਕੋਈ ਜਾਨਵਰ ਨਹੀਂ ਹੈਗਾ ਜਿਹਨੂੰ ਜਾਨਵਰ ਨੂੰ ਨਾ ਪੂਜਿਆ ਜਾਵੇ। ਹਰ ਜਾਨਵਰ ਕਿਸੇ ਨਾ ਕਿਸੇ ਭਗਵਾਨ ਦਾ ਉਹ ਸੀਗਾ, ਮਤਲਬ ਸਾਧਨ ਸੀਗਾ। ਜਿਵੇਂ ਆਪਾਂ ਕਹਿ ਦਈਏ ਵੀ ਆਪਣਾ ਮੋਟਰਸਾਈਕਲ ਆ ਯਾਰ, ਆਪਾਂ ਉਹ ਸਾਧਨ ਰੱਖਿਆ ਹੋਇਆ ਵਾ ਚਲਾਉਣ ਨੂੰ। ਇੱਕਣ ਕੋਈ ਨਾ ਕੋਈ ਜਾਨਵਰ, ਕੋਈ ਚਿੜੀ ਪਤੰਗਾ ਜੋ ਵੀ ਸੀਗਾ, ਸਾਰਾ ਕੋਈ ਨਾ ਕੋਈ ਜਾਨਵਰ ਉਹ ਸੀਗਾ। ਮਤਲਬ 33 ਸਭ ਤੋਂ ਵੱਧ ਰੱਬ ਵੀ ਭਗਵਾਨ ਵੀ ਉੱਥੇ ਹੀ ਨੇ, 33 ਕਰੋੜ ਅਰਬ ਪਤਾ ਨਹੀਂ ਕਿੰਨੇ ਕਹਿੰਦੇ ਹੁੰਦੇ ਨੇ ਇਹ। ਉਹਦੇ ਵਿੱਚ ਵੀ ਆਪਣੀ ਮੰਡੀ ਹੋਈ ਆ। ਫਿਰ ਵਿਸ਼ਵ ਗੁਰੂ ਡੰਕਾ ਇੱਥੇ ਵੀ ਵੱਜ ਗਿਆ। ਚਲੋ ਉਦੋਂ ਬਾਅਦ ਡੰਕਾ ਆ ਗਿਆ ਅੰਧ ਵਿਸ਼ਵਾਸ 'ਤੇ। ਦਰੱਖਤਾਂ ਨੂੰ ਵੀ ਪੂਜੀ ਜਾਂਦੇ ਨੇ, ਪੱਥਰਾਂ ਨੂੰ ਤਾਂ ਚੱਲ ਪੂਜਣਾ ਹੀ ਆ। ਮੂਰਤੀ ਪੂਜਾ ਨੂੰ ਤਾਂ ਬਾਬੇ ਨਾਨਕ ਨੇ ਮਨ੍ਹਾ ਕਰਤਾ। ਇਹ ਕਦੇ ਆਪਣੇ ਪ੍ਰਚਾਰਕ ਦੱਸਦੇ ਨੇ? ਕਦੇ ਨਹੀਂ ਦੱਸਦੇ ਵੀ ਭਾਈ ਮੂਰਤੀ ਪੂਜਾ ਨਾ ਤਾਂ ਬਾਬੇ ਨਾਨਕ ਨੇ ਆਪਾਂ ਨੂੰ ਮਨ੍ਹਾ ਕਰਿਆ ਹੋਇਆ, ਜੇ ਕੋਈ ਸਿੱਖ ਆ ਤਾਂ ਮੂਰਤੀ ਪੂਜਾ ਨਾ ਕਰੇ। ਜੇ ਉਹ ਕਰਦਾ ਤਾਂ ਉਹ ਸਿੱਖ ਸਿਧਾਂਤਾਂ ਦੇ ਵਿਚਾਰਧਾਰਾ ਦੇ ਉਲਟ ਚੱਲਦਾ। ਇਹ ਕਦੇ ਨਹੀਂ ਕੋਈ ਦੱਸਦਾ, ਇੰਨੇ ਸੰਖੇਪ ਵਰਣਨ ਦੇ ਵਿੱਚ ਕੋਈ ਦੱਸਦਾ? ਉਲਟਾ ਇਹਨਾਂ ਨੇ ਜਿਹੜੀਆਂ ਕਿਤਾਬਾਂ ਦੇ ਵਿੱਚ ਇਹ ਚੀਜ਼ਾਂ ਪਹਿਲਾਂ ਪੜ੍ਹਨ ਨੂੰ ਆਉਂਦੀਆਂ ਸੀ, ਅੱਜ ਤੋਂ 15 ਸਾਲ 20 ਸਾਲ ਪਹਿਲਾਂ ਸਕੂਲਾਂ 'ਚ ਆਉਂਦੀਆਂ ਸੀ, ਉਹ ਵੀ ਇਹਨਾਂ ਨੇ ਹੁਣ ਹਟਾਤੀਆਂ ਲਾਈਨਾਂ। ਇਹਨਾਂ ਨੇ ਉਹ ਲਾਈਨਾਂ ਰਖਾ ਲਈਆਂ ਜਾਂ ਉਹ ਉੱਦਾਂ ਦੀਆਂ ਲਾਈਨਾਂ ਬਣਵਾ ਲਈਆਂ ਵੀ ਜਿਹੜੀਆਂ ਇਹਨਾਂ ਨੂੰ ਸੂਟ ਕਰਦੀਆਂ, ਜਿਵੇਂ ਬਿਪਰਵਾਦ ਨੂੰ, ਜਿੱਥੋਂ ਇਹ ਸਾਬਤ ਹੁੰਦਾ ਹੋਵੇ। ਜਿਵੇਂ ਹੁਣ ਅੱਜ ਮੇਰੇ ਵਰਗੇ ਹੋਰ ਵੀ ਬਥੇਰੇ ਨੇ ਵਿਚਾਰੇ ਭੈਣ ਭਾਈ ਜਿਹੜੇ ਕਹਿਣਗੇ ਵੀ ਹਾਂ ਸਾਡੀ ਵਿਚਾਰਧਾਰਾ ਅਲੱਗ ਆ ਬਈ ਇਹਨਾਂ ਨਾਲੋਂ, ਕਿਉਂਕਿ ਤਾਂ ਕੁਛ ਵੀ ਨਹੀਂ ਛੱਡਦੇ ਜਾਨਵਰ ਜਾਨਵਰ ਵੀ, ਮਤਲਬ ਯੋਨੀ ਪੂਜਨ ਵੀ ਕਰੀ ਜਾਂਦੇ ਨੇ, ਲਿੰਗ ਪੂਜਨ ਵੀ ਕਰੀ ਜਾਂਦੇ, ਸ਼ਿਵਲਿੰਗ ਪੂਜਨ ਵੀ ਕਰੀ ਜਾਂਦੇ ਨੇ। ਜੇ ਮੇਰੀਆਂ ਬੀਬੀਆਂ ਭੈਣਾਂ ਸੁਣਦੀਆਂ ਇਹ, ਪਰ ਆਪਾਂ ਨੂੰ ਸਪਸ਼ਟ ਦੱਸਣਾ ਚਾਹੀਦਾ ਵਾ, ਖੁੱਲ੍ਹ ਕੇ ਗੱਲ ਕਰਨੀ ਚਾਹੀਦੀ ਹੈ ਇਹਦੇ ਉੱਤੇ ਵੀ ਇਹ ਗਲਤ ਆ। ਸਾਡੀਆਂ ਸਿੱਖਾਂ ਦੀਆਂ ਕੁੜੀਆਂ ਬਹੁਤ ਨੇ ਜਿਹੜੀਆਂ ਵਰਤ ਰੱਖਦੀਆਂ ਨੇ, ਇਹ ਬਹੁਤ ਵੱਡੀ ਗਲਤੀ ਕਰ ਰਹੀਆਂ ਨੇ। ਉਹ ਬਿਪਰਵਾਦ ਦਾ ਉਹਨਾਂ ਦੇ ਉੱਤੇ ਪੂਰਾ ਉਹ, ਸਭ ਤੋਂ ਵੱਡੀ ਗਲਤੀ ਤਾਂ ਇਹ ਆ ਉਹਨਾਂ ਦੇ ਮਾਂ ਬਾਪ, ਸਾਡੇ ਮਾਂ ਪਿਓ ਨਹੀਂ, ਮੇਰੀ ਭੈਣ ਖੁਦ ਰੱਖਦੀ ਹੁੰਦੀ ਸੀ, ਹੁਣ ਹਟਾਈ ਆ ਅਸੀਂ ਕਹਿ ਕਹਿ ਕੇ।
ਸਾਡੇ ਮਾਂ ਪਿਓ ਨੇ ਸਾਨੂੰ, ਉਹਨਾਂ ਨੂੰ ਪਤਾ ਹੀ ਨਹੀਂ, ਕਿਉਂਕਿ ਦੱਸਣਗੇ, ਪ੍ਰਚਾਰਕ ਦੱਸਣਗੇ, ਦੀਵਾਨ ਲਾਉਣ ਆਉਂਦੇ ਨੇ ਜਿਹੜੇ ਬਾਬੇ ਸਾਡੇ ਪਿੰਡਾਂ ਪਿੰਡਾਂ 'ਚ ਜਾਂ ਡੇਰਿਆਂ 'ਚ ਨੇ ਜਿਹੜੇ ਬੈਠੇ, ਡੇਰਿਆਂ 'ਚ, ਡੇਰੇ ਵਾਲੇ ਤਾਂ ਹੈ ਹੀ ਉਹਨਾਂ ਦੇ ਹਿਸਾਬ ਨਾਲ, ਉਹ ਤਾਂ ਸਾਰੇ RSS ਦੇ ਸ਼ਾਗਿਰਦ ਨੇ, ਤਿਆਰ ਕਰ ਕਰ ਭੇਜੇ ਹੋਏ ਨੇ ਪੰਡਤ ਸਿਰੇ ਦੇ ਉਹ। ਉਹਨਾਂ ਦਾ ਸਿੱਖੀ ਦੇ ਨਾਲ ਕੋਈ ਵਾਹ ਵਾਸਤਾ ਨਹੀਂ। ਆਹ ਭੂਰੀ ਸੰਤ ਵਾਲਿਆਂ ਦਾ ਦੇਖ ਲਿਆ ਕੀ ਚੰਦ ਚਾੜ੍ਹਿਆ, ਸਾਰੇ ਬਾਬੇ ਆਏ, ਕੋਈ ਗੁਫਾ ਦਾ ਆ। ਹਾਂ, ਬਾਬਿਆਂ ਦੇ ਮੂਹਰੇ ਵਿੱਚ ਸਭ ਤੋਂ ਮੰਡੀ, ਹਾਂ ਵੀ ਇੱਥੇ ਵੀ ਡੰਕਾ ਵੱਜ ਗਿਆ। ਫਿਰ ਮਜਬੂਰੀ 'ਚ ਇਨਸਾਨਾਂ ਦਾ ਫਾਇਦਾ ਚੱਕਣਾ, ਇੱਥੇ ਵੀ ਡੰਕਾ ਵੱਜਦਾ ਪੂਰਾ। ਜਿਵੇਂ ਅੱਗੇ ਕੇਦਾਰਨਾਥ ਯਾਤਰਾ 'ਤੇ ਲੋਕ ਗਏ ਸੀ, ਉੱਥੇ ਜਦੋਂ ਪਹਾੜੀਆਂ ਖਿਸਕ ਗਈਆਂ ਸੀ, ਹੜ੍ਹ ਆ ਗਿਆ ਸੀ, ਤਾਂ ਲੋਕਾਂ ਨੇ 10 ਰੁਪਏ ਦਾ ਚੀਜ਼ ਉਹਨਾਂ ਨੂੰ 1-1 ਹਜ਼ਾਰ ਰੁਪਏ 'ਚ ਵੀ ਦਿੱਤੀ ਹੈ ਕਹਿੰਦੇ। ਆਹ ਹਾਲ ਆ, ਸੋਨਾ ਚਾਂਦੀ ਲੁੱਟ ਲੁੱਟ ਕੇ ਲੈ ਗਏ ਉਹਨਾਂ ਤੋਂ। ਇੱਥੋਂ ਹੋਰ ਤਾਂ ਹੋਰ ਕੁੜੀਆਂ ਨਾਲ ਰੇਪ ਵੀ ਕਰਦੇ ਉੱਥੇ। ਇਹ ਚੀਜ਼ਾਂ ਕਦੇ ਦੱਸਦੇ ਹੀ ਨਹੀਂ ਮੀਡੀਆ 'ਚ, ਦੱਸਣ ਤਾਂ ਪਤਾ ਲੱਗੇ ਲੋਕਾਂ ਨੂੰ ਵੀ ਕੀ ਚੱਲ ਕੀ ਰਿਹਾ ਵਾ। ਆਹ ਕਈ ਵਡਭਾਗ ਬਾਬੇ ਵਾਲੇ ਬਾਬਾ ਵਡਭਾਗ ਸਿੰਘ ਦੇ ਚਲੇ ਜਾਂਦੇ ਨੇ, ਫਲ ਪਾਉਣ, ਸੇਬ ਜੀ, ਸੇਬ ਪਾਉਣਾ, ਅੰਬ ਪਾਉਣਾ, ਅਮਰੂਦ ਪਾਉਣਾ, ਪਤਾ ਨਹੀਂ ਕੀ ਕੀ ਪਾਉਣਾ ਕਰੀ ਜਾਂਦੇ ਰਹਿੰਦੇ ਨੇ। ਇਹਦੇ ਵਿੱਚ ਵੀ ਨੰਬਰ ਵਨ ਹੀ ਆ ਕਹਿ ਸਕਦੇ ਹਾਂ, ਸਭ ਤੋਂ ਵੱਡੀ ਮੰਡੀ ਆ। ਉੱਪਰ 'ਚ ਹੀ ਕਹਿਣਗੇ ਸਾਡੇ ਪਿਤਾ ਜੀ ਨੇ ਬਾਬਾ ਜੀ, ਬਾਬਾ ਜੀ ਨੂੰ ਨਹੀਂ ਕੁਛ ਕਹਿਣਾ ਹੈਗਾ, ਚਾਹੇ ਸਬੂਤ ਦਿਖਾ ਦਿਓ ਪੂਰੇ, ਤਾਂ ਵੀ ਕਹਿਣਗੇ ਨਾ ਜੀ ਨਾ, ਇਹ ਤਾਂ ਗਲਤ ਆ। ਕਿਉਂਕਿ ਇਹ ਇੱਕ ਵਿਚਾਰਧਾਰਾ ਨੂੰ ਲੈ ਕੇ ਚੱਲ ਰਹੇ ਨੇ। ਇਹ ਗੱਲ ਆਪਣੇ ਹਰੇਕ ਸਿੱਖ ਬੰਦੇ ਨੂੰ, ਮੁਸਲਮਾਨ ਵੀਰ ਭੈਣ ਨੂੰ, ਸਭ ਨੂੰ ਸਮਝਣੀ ਚਾਹੀਦੀ ਆ, ਖਾਸ ਕਰਕੇ ਜਿਹੜੇ ਘੱਟ ਕਮਿਊਨਿਟੀ ਵਾਲੇ ਨੇ। ਇਹਨਾਂ ਦਾ ਇਹ ਹੈ, ਜਿਵੇਂ ਹੁਣ ਬਾਬੇ ਨਾਨਕ ਨੇ ਕਿਹਾ ਹੋਇਆ ਵਾ ਵੀ ਮੂਰਤੀ ਪੂਜਾ ਨੂੰ ਮਨ੍ਹਾ ਵਾ। ਮੈਂ ਇੱਕ ਤੁਹਾਨੂੰ ਇੱਕ ਐਗਜ਼ਾਮਪਲ ਦਿੰਦਾ, ਥੋੜ੍ਹੀ ਜਿਹੀ ਉਦਾਹਰਨ, ਮਤਲਬ ਵੀ ਮੂਰਤੀ ਪੂਜਾ ਨਹੀਂ ਕਰਨੀ ਸਿੱਖੋ, ਗਲਤ ਆ ਇਹ, ਠੀਕ ਆ। ਇਹਨਾਂ ਨੇ ਉਹੋ ਜਿਹੇ 10 ਹੋਰ ਬਣਾ ਕੇ ਗੱਲਾਂ ਜਾਣੀ ਬਾਬੇ ਨਾਨਕ ਦੀਆਂ ਕਿ ਲਿਖਾਰੀਆਂ ਤੋਂ, ਉਹ ਟਾਈਮ ਦਿਆਂ ਤੋਂ ਜਾਅਲੀ, ਜੋ ਕਿ ਕੋਈ ਸਹੀ ਨਹੀਂ ਹੋਣੇ, ਉਹ ਆਪਦੇ ਕੋਲੋਂ ਹੋਣੀ 19ਵੀਂ ਸਦੀ ਦੇ ਵਿੱਚ ਲਿਖਾ ਲਖੂ ਕੇ ਵੀ ਹਾਂ ਬਾਬੇ ਨਾਨਕ ਨੇ ਤਾਂ ਜੀ ਮੂਰਤੀ ਪੂਜਾ ਨੂੰ ਮਨ੍ਹਾ ਨਹੀਂ ਕਰਿਆ ਸੀ, ਉਹਨਾਂ ਨੇ ਤਾਂ ਪੱਥਰ ਨੂੰ ਮਨ੍ਹਾ, ਜਾਣੀ ਕੋਈ ਗੱਲ ਗੁੱਲ ਜੀ ਇਸ ਹਿਸਾਬ ਨਾਲ, ਨਹਿਰੂ ਦੇ ਹਿਸਾਬ ਨਾਲ ਕਹਿਣਾ ਵੀ ਤੁਸੀਂ ਉਹ ਗੱਲ ਇੱਦਾਂ ਗੱਲ ਕਰਿਆ ਕਰੋ ਵੀ ਉਹ ਗੱਲ ਦੇ ਵਿੱਚੋਂ ਤੁਹਾਡੇ ਕੋਲੇ ਬਚਣ ਲਈ 100 ਹੱਲ ਹੋਰ ਗੱਲਾਂ ਹੋਰ, ਇੱਕ ਗੱਲ ਚੋਂ ਨਿਕਲਣ ਲਈ ਤੁਹਾਡੇ ਕੋਲੇ 100 ਗੱਲਾਂ ਹੋਰ ਹੋਣੀਆਂ ਚਾਹੀਦੀਆਂ ਨੇ, ਜਿਹੜੀਆਂ ਤੁਸੀਂ 100 ਦੇ ਵਿੱਚੋਂ ਇੱਕ ਨਾ ਇੱਕ ਗੱਲ ਦੇ ਵਿੱਚੋਂ ਤੁਸੀਂ ਆਪਦੀ ਗੱਲ ਨੂੰ ਸਹੀ ਸਾਬਤ ਕਰ ਦਿਓ। ਕਿੱਡੀ ਵੱਡੀ ਯਾਰ ਮਤਲਬ ਕਿ ਸੋਚ ਰੱਖ ਕੇ ਚੱਲਦੇ ਨੇ ਇਹ। ਇੱਕ ਬਹੁਤ ਵੱਡਾ ਡੂੰਘਾ ਅਧਿਐਨ ਕਰਨ ਲੋੜ ਆ ਆਪਣੇ ਸਿੱਖਾਂ ਨੂੰ ਖਾਸ ਕਰਕੇ। ਪਰ ਕਰੇ ਕੌਣ? ਜਿਹੜੀਆਂ ਕਰਨੇ ਵਾਲੇ ਨੇ, ਆਧਾਰ ਨੇ ਜਿਹੜੇ ਕਰਨੇ ਵਾਲੇ ਸਾਡੇ ਪ੍ਰਚਾਰਕ ਨੇ, ਕਮੇਟੀਆਂ ਨੇ, ਜਥੇਬੰਦੀਆਂ ਨੇ, ਉਹਨਾਂ ਵਿੱਚ ਤਾਂ ਯਾਰ ਇਹਨਾਂ ਦੇ ਹੁਣ ਆਪਦੇ ਬੰਦੇ ਨੇ, ਹੁਣ ਕਰੇ ਕੌਣ ਫਿਰ? ਹੱਲ ਕੀ ਆ ਸਾਡੇ ਕੋਲ? ਹੱਲ ਇਹੀ ਆ, ਖੁਦ ਰਿਸਰਚ ਕਰੋ ਵੀਰੇ, ਆਪਣੇ ਬੱਚਿਆਂ ਨੂੰ ਦੱਸੋ, ਆਪਣੇ ਭੈਣ ਭਾਈਆਂ ਨੂੰ ਦੱਸੋ, ਆਪਣੇ ਯਾਰਾਂ ਦੋਸਤਾਂ ਨੂੰ ਦੱਸੋ। ਜੇ ਕੋਈ ਨਹੀਂ ਕਰ ਸਕਦਾ ਤਾਂ ਉਹਨੂੰ ਉਹਦੀ ਮਦਦ ਕਰਕੇ ਉਹਨੂੰ ਦੱਸੋ ਭਾਈ।
ਵੀ ਆਹ ਚੀਜ਼ ਇੱਦਾਂ ਵਾ, ਸਾਡੇ ਨਾਲ ਗਲਤ ਹੋ ਰਿਹਾ ਜਾਂ ਸਾਤੋਂ ਗਲਤ ਕਰਾਇਆ ਜਾ ਰਿਹਾ ਵਾ। ਦੱਸਾਂਗੇ ਤਾਂ ਬਚ ਜਾਂਗੇ, ਨਹੀਂ ਤਾਂ ਫਿਰ ਜੈ ਸ਼੍ਰੀ ਰਾਮ ਕਰ ਜਾਂਗੇ। ਦੂਜਾ ਫਿਰ ਨਾਰੀਅਲ ਨਹਿਰਾਂ 'ਚ ਤਾਰ ਬੜ ਬੜ, ਲਾਲ ਕੱਪੜਾ ਲਾ ਕੇ, ਸੰਧੂਰ ਲਾ ਕੇ, ਮੁਰਗੀ ਬੰਨ੍ਹ ਦਿਓ, ਦਾਰੂ ਦੀ ਬੋਤਲ ਚੜ੍ਹਾ ਦਿਓ, ਬਾਬੇ ਆਪ ਹੀ ਪੀ ਪੂ ਜਾਂਦੇ ਨੇ ਪੈਗ ਪੁੱਗ ਲਾ ਕੇ, ਬਾਅਦ 'ਚੋਂ ਕਹਿੰਦੇ ਨੇ ਬਾਬਾ ਜਾ ਵੀ ਭਗਤਾ ਤੇਰਾ ਕੰਮ ਹੋ ਜੂ। ਭਗਤਾਂ ਦਾ ਕੰਮ ਹੋਵੇ ਨਾ ਹੋਵੇ, ਪਰ ਬਾਬੇ ਦਾ ਕੰਮ ਹੋ ਜਾਂਦਾ। ਬਾਬਾ ਬੋਤਲ ਪੀ ਕੇ ਟੱਲੀ ਹੋ ਕੇ, ਹਾਂ ਬਈ ਹਾਂ ਠੀਕ ਆ, ਅੱਜ ਕੱਲ੍ਹ ਕੋ ਔਰ ਬਾਬਾ ਇੱਕ ਸੰਗਤ ਕੋ ਕਿਸੇ ਔਰ ਕੋ ਲੈ ਕੇ ਆਣਾ, ਫਿਰ ਉਹ ਐਂ ਕਹਿੰਦਾ ਨਾਲੇ। ਜਾਂ ਕੋਈ ਜਿਹੜੇ ਦੂਜੇ ਵੀ ਨੇ, ਉਹ ਵੀ ਸਾਰੇ ਜਾਅਲੀ ਹੋਏ ਨੇ ਯਾਰ। ਬਾਬੇ ਜਿਹੜੇ ਸਿੱਖ ਬਣੇ ਹੋਏ ਨੇ, ਕਦੇ ਕਿਸੇ ਸਿੱਖ ਮਸਲੇ ਦੇ ਉੱਤੇ ਅੜਦੇ ਨੇ? ਕਦੇ ਗੱਲ ਵੀ ਨਹੀਂ ਕਰਦੇ ਯਾਰ, ਅੜਨਾ ਤਾਂ ਦੂਰ ਦੀ ਗੱਲ ਆ। ਬੱਕਰੇ ਜਦੋਂ ਕਬੱਡੀ ਲੜੋ, ਕਦੇ ਹੋਰ ਤਾਂ ਹੋਰ, ਇਨਸਾਨੀ ਬਲੀਆਂ ਵੀ ਦਿੰਦੇ ਯਾਰ, ਕੀ ਫੁੱਦੂ ਗੱਲਾਂ ਨੇ। ਅਤੇ ਹੋਰ ਬਾਹਰਲੇ ਦੇਸ਼ਾਂ ਦੇ ਵਿੱਚ ਵੀ ਹੁਣ ਇਹਨਾਂ ਦਾ ਪੂਰਾ ਮਤਲਬ ਹਿਸਾਬ ਕਿਤਾਬ ਪਤਾ ਚੱਲ ਗਿਆ ਵੀਰੇ। ਉਹ ਵੀ ਸਾਰੇ ਅੰਗਰੇਜ਼ ਹੁਣ ਇਹਨਾਂ ਤੋਂ, ਇਹਨਾਂ ਦੇ ਮਤਲਬ ਜਦੋਂ ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਇੰਡੀਅਨ ਆ ਬੰਦਾ, ਸਿੱਖਾਂ ਨੂੰ ਨਹੀਂ, ਇੰਡੀਅਨ, ਸਿੱਖ ਉੱਥੇ ਖਾਲਿਸਤਾਨੀ ਕਹਾਉਂਦੇ ਨੇ। ਵਧੀਆ ਸਗੋਂ ਤੂੰ ਖਾਲਿਸਤਾਨੀ ਕਹਾਉਂਦੇ, ਨਹੀਂ ਤਾਂ ਅੰਗਰੇਜ਼ਾਂ ਉਹਨਾਂ ਨੂੰ ਵੀ ਨਫ਼ਰਤ ਕਰਨਗੇ ਉੱਦਾਂ ਹੀ। ਮਤਲਬ ਜਿਵੇਂ ਅੱਜ ਆਪਣੇ ਪੰਜਾਬ ਦੇ ਵਿੱਚ ਭਈਆਂ ਨੇ ਗੰਦ ਪਾਇਆ, ਉੱਥੇ ਜਾ ਕੇ ਇਹਨਾਂ ਨੇ ਉਹੀ ਗੰਦ ਉੱਥੇ ਸ਼ੁਰੂ ਕਰਤਾ। ਮਤਲਬ ਜਾਣੀ ਕਿ ਜਿਹੜੀ ਹਰਕਤਾਂ ਇਹ ਇਹਨਾਂ ਦੇ ਆਪਦੇ ਬੰਦੇ ਕਹਿੰਦੇ ਨੇ ਯਾਰ, ਅਸੀਂ ਨਹੀਂ ਕਹਿੰਦਾ, ਮੈਂ ਨਹੀਂ ਕਹਿੰਦਾ, ਤੁਸੀਂ YouTube 'ਤੇ ਵੀਡੀਓ ਦੇਖ ਲਿਓ, ਬਹੁਤ ਪਈਆਂ ਨੇ, ਜਿਹੜੇ ਕਿ ਯੂਪੀ ਬਿਹਾਰ ਦੇ ਬੰਦੇ ਹੀ ਨੇ, ਹਿੰਦੀ 'ਚ ਵੀਡੀਓ ਬਣਾਈਆਂ ਹੋਈਆਂ ਨੇ, ਉਹ ਉਹਨਾਂ ਦੇ ਆਪਦੇ ਹੀ ਬੰਦੇ ਕਹਿ ਰਹੇ ਨੇ ਇਹ ਗੱਲਾਂ। ਬਾਕੀ ਆਪਣੀ ਕੌਮ ਇਸ ਸਮੇਂ ਬਹੁਤ ਹੀ ਸਖਤ, ਖਤਰਨਾਕ, ਗਹਿਰ ਗੰਭੀਰ ਸਿਚੁਏਸ਼ਨ ਦੇ ਵਿੱਚੋਂ ਨਿਕਲ ਰਹੀ ਆ। ਹੱਥ ਜੋੜ ਕੇ ਬੇਨਤੀ ਆ ਆਪਾਂ ਨੂੰ ਸਾਰਿਆਂ ਨੂੰ, ਇਤਿਹਾਸ ਪੜ੍ਹਿਆ ਕਰੋ ਮਾੜਾ ਮੋਟਾ, ਆਪਣੇ ਬੱਚਿਆਂ ਨੂੰ, ਆਪਣੇ ਭੈਣਾਂ ਭਾਈਆਂ ਨੂੰ, ਸਾਰਿਆਂ ਨੂੰ ਬਾਣੀ ਦੇ ਲੜ ਲਾਇਆ ਕਰੋ। ਜੇ ਕੋਈ ਨਹੀਂ ਲੱਗਦਾ ਤਾਂ ਉਹਨੂੰ ਹੌਲੀ ਹੌਲੀ ਲਾਉਣ ਦੀ ਕੋਸ਼ਿਸ਼ ਕਰੋ, ਉਹਨੂੰ ਸਮਝਾਓ। ਜੇ ਨਹੀਂ ਵੀ ਲੱਗਦਾ ਤਾਂ ਉਹਨੂੰ ਘੱਟੋ ਘੱਟ ਇਹ ਸਮਝਾਓ ਵੀ ਚੱਲਣਾ ਆਪਾਂ ਬਾਬੇ ਨਾਨਕ ਦੇ ਸਿਧਾਂਤਾਂ 'ਤੇ ਹੀ ਆ, ਗੁਰੂ ਗੋਬਿੰਦ ਸਿੰਘ ਜੀ ਦੇ ਹੀ ਬੱਚੇ ਹਾਂ, ਉਹਨਾਂ ਦੇ ਹਿਸਾਬ ਨਾਲ ਹੀ ਚੱਲਣਾ ਬਸ। ਚਾਹੇ ਕੋਈ ਮੋਨਾ ਵਾ, ਚਾਹੇ ਕੋਈ ਕੁਛ ਆ। ਇਹ ਸਭ ਤੋਂ ਪਹਿਲਾਂ ਤਾਂ ਇਹੀ ਗੱਲਾਂ ਕਰਨਾ, ਇਹ ਮੋਨਾ ਵਾ ਜੀ, ਐਂ ਆ ਜੀ, ਫਿਰ ਇਹ ਕਿੱਥੋਂ ਖਾਲਸਿਆਂ ਦੀਆਂ ਗੱਲਾਂ। ਉਹ ਯਾਰ ਤੁਸੀਂ ਫੁੱਦੂ ਗੱਲਾਂ ਕਾਹਤੇ ਕਰਦੇ ਹੋ? ਅਗਲੇ ਤੁਹਾਡੇ 'ਚ ਇਹੀ ਗੱਲਾਂ ਦਾ ਕਰ ਕਰ ਛੋਟੇ ਛੋਟੇ ਉਹਨਾਂ ਨੇ ਪੁਆਇੰਟ ਚੱਕ ਲਏ ਵੀ ਇਹਨਾਂ ਦੇ ਵਿੱਚ ਕਿੱਥੋਂ ਇਹਨਾਂ ਦਾ ਫੁੱਟ ਪਾਉਣੀ, ਅਗਲੇ ਪਾਈ ਜਾਂਦੇ ਨੇ, ਕਾਮਯਾਬ ਹੋਈ ਜਾਂਦੇ ਨੇ। ਇਸ ਦੇ ਉੱਤੇ ਤੁਹਾਡੇ ਕੋਲੋਂ ਕੋਈ ਗੱਲ ਨਹੀਂ, ਉੱਥੇ ਬੰਦੇ ਨੂੰ ਜਵਾਬ ਨਹੀਂ ਆਉਂਦਾ ਯਾਰ। ਮੇਰੇ ਵਰਗੇ ਨੂੰ, ਨਵੇਂ ਨਵੇਂ ਨੂੰ ਅਗਲਾ ਕਹਿੰਦਾ ਹਾਂ ਯਾਰ ਮੇਰੇ ਵਾਲ ਕਟਾਏ ਨੇ, ਹੁਣ ਮੈਂ ਕੀ ਬਹਿਸ ਕਰਾਂ। ਉਹ ਯਾਰ ਗੱਲਾਂ ਤਾਂ ਰਾਜਨੀਤਿਕ ਨੇ ਸਾਰੀਆਂ, ਇਹ ਮਸਲੇ ਰਾਜਨੀਤਿਕ ਨੇ, ਧਾਰਮਿਕ ਮਸਲੇ ਤਾਂ ਸਾਡੇ ਬਾਅਦ 'ਚੋਂ ਆਉਣੇ ਨੇ ਨਾ। ਪਹਿਲਾਂ ਜੇ ਅਸੀਂ ਸਮਝਾਂਗੇ ਵੀ ਸਾਡੇ ਗੁਰੂਆਂ ਨੇ ਸਾਨੂੰ ਕੀ ਦੱਸਿਆ ਹੋਇਆ। ਸਾਡੇ ਗੁਰੂਆਂ ਨੇ ਇਕੱਲੀ ਧਾਰਮਿਕ ਸਿੱਖਿਆ ਨਹੀਂ ਦਿੱਤੀ ਹੋਈ ਸਾਨੂੰ, ਉਹਨਾਂ ਨੇ ਸਾਨੂੰ ਰਾਜਨੀਤਿਕ ਸਿੱਖਿਆ ਵੀ ਦਿੱਤੀ ਹੋਈ ਹੈ। ਅਸੀਂ ਰਾਜਨੀਤਿਕ ਸਿੱਖਿਆ ਸਿੱਖਣੀ ਆ ਪਹਿਲਾਂ, ਕਿਉਂਕਿ ਉਹਨਾਂ ਨੇ ਆਪ ਹੀ ਕਿਹਾ ਹੈ ਬਈ ਧਰਮ ਬਿਨਾਂ ਨਾ ਰਾਜ ਚੱਲੇ ਹੈ, ਰਾਜ ਬਿਨਾਂ ਸਭ ਦੱਲੇ ਮਿਲੇ। ਚਲੋ, ਬਾਕੀ ਕੋਈ ਗਲਤੀ ਸ਼ਲਤੀ ਹੋਈ ਤਾਂ ਮਾਫ ਕਰਿਓ ਜੀ। ਵੀਡੀਓ ਵਧੀਆ ਲੱਗੀ ਤਾਂ ਸਬਸਕ੍ਰਾਈਬ ਕਰ ਦਿਓ, ਲਾਈਕ ਕਮੈਂਟ ਵੀ ਕਰਕੇ ਦੱਸ ਦਿਓ, ਵਧੀਆ ਨਹੀਂ ਲੱਗੀ ਤਾਂ ਵੀ ਦੱਸ ਦਿਓ। ਧੰਨਵਾਦ ਜੀ।